ਕਿਸਾਨਾਂ ਦੀਆਂ ਚਿੰਤਾਵਾਂ ਦੇ ਵਿੱਚ ਵੱਡਾ ਵਾਧਾ ਕੀਤਾ ਹੈ, ਉੱਥੇ ਹੀ ਇੱਕ ਥਾਂ ਦੇ ਉੱਪਰ ਅਸਮਾਨੀ ਬਿਜਲੀ ਡਿੱਗਣ ਦਾ ਮਾਮਲਾ ਵੀ ਸਾਹਮਣੇ ਆਇਆ ਹੈ। ਹਾਲਾਂਕਿ ਰਾਹਤ ਵਾਲੀ ਗੱਲ ਹੈ ਕਿ ਇਸ ਦੌਰਾਨ ਜਾਨੀ ਅਤੇ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਦੱਸ ਦਈਏ ਕਿ ਬਿਜਲੀ ਉਸ ਥਾਂ ਦੇ ਉੱਪਰ ਡਿੱਗੀ ਹੈ ਜਿਸ ਥਾਂ ਦੇ ਉੱਪਰ ਕਈ ਕਿੱਲੇ ਪੱਕੀ ਕਣਕ ਖੜੀ ਸੀ। ਦੱਸ ਦਈਏ ਕਿ ਇੱਕ ਦਰਖਤ ਦੇ ਉੱਪਰ ਇਹ ਬਿਜਲੀ ਡਿੱਗੀ ਹੈ ਤੇ ਇਹ ਦਰਖਤ ਜਿਸ ਵੱਟ ਦੇ ਉੱਪਰ ਖੜਾ ਸੀ, ਉਸ ਦੇ ਬਿਲਕੁਲ ਨਾਲ ਲੱਗਦੇ ਖੇਤਾਂ ਦੇ ਵਿੱਚ ਕਈ ਕਿੱਲੇ ਪੱਕੀ ਕਣਕ ਖੜੀ ਸੀ ਅਤੇ ਇਸ ਤੋਂ ਕੁਝ ਦੂਰੀ ਦੇ ਉੱਪਰ ਹੀ ਇੱਕ ਤੂੜੀ ਬਣਾਉਣ ਵਾਲੀ ਮਸ਼ੀਨ ਚੱਲ ਰਹੀ ਸੀ। ਕਿਸਾਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਚਾਨਕ ਮੌਸਮ ਖਰਾਬ ਹੋਣ ਤੋਂ ਬਾਅਦ ਜਦੋਂ ਮੀਂਹ ਪੈਣਾ ਸ਼ੁਰੂ ਹੁੰਦਾ ਤਾਂ ਇਸੇ ਵਿਚਕਾਰ ਬਿਜਲੀ ਡਿੱਗਦੀ ਹੈ ਤੇ ਰਾਹਤ ਵਾਲੀ ਗੱਲ ਹੈ ਕਿ ਨਾਲ ਖੜੀ ਪੱਕੀ ਕਣਕ ਦਾ ਬਚਾਅ ਹੋ ਗਿਆ। ਪਰ ਇਹ ਦਰਖਤ ਦੀਆਂ ਤਸਵੀਰਾਂ ਦੇਖੋ, ਇਹ 100 ਸਾਲ ਪੁਰਾਣਾ ਦਰਖਤ ਦੱਸਿਆ ਜਾ ਰਿਹਾ ਤੇ ਇਸ ਦੀ ਹਾਲਤ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਵੱਡਾ ਇੱਥੇ ਬਚਾਅ ਹੋਇਆ। ਤੇ ਦਰਖਤ ਦੀ ਜੇਕਰ ਗੱਲ ਕਰੀਏ, ਬਿਲਕੁਲ ਦਰਖਤ ਦੇਖ ਸਕਦੇ ਹੋ ਕਿ ਖਸਤਾ ਹਾਲਤ ਦੇ ਵਿੱਚ ਨਜ਼ਰ ਆ ਰਿਹਾ, ਪਰ ਉਸ ਦੇ ਨਾਲ ਖੜੀ ਪੱਕੀ ਕਣਕ ਦਾ ਜ਼ਰੂਰ ਬਚਾ ਰਿਹਾ ਹੈ। ਉੱਥੇ ਹੀ ਕੁਝ ਦੂਰੀ ਦੇ ਉੱਪਰ ਜੋ ਕਿਸਾਨ ਤੂੜੀ ਬਣਾ ਰਹੇ ਸੀ, ਉਹਨਾਂ ਦਾ ਵੀ ਇੱਥੇ ਬਚਾਅ ਹੋਇਆ ਹੈ। ਦੱਸ ਦਈਏ ਕਿ ਇਹ ਮਾਮਲਾ ਫਾਜ਼ਿਲਕਾ ਦੇ ਪਿੰਡ ਬਹਾਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਬਿਜਲੀ ਡਿੱਗਣ ਦਾ ਇਹ ਮਾਮਲਾ ਸਾਹਮਣੇ ਆਇਆ। ਬੀਤੇ ਦਿਨ ਤੋਂ ਪੂਰੇ ਪੰਜਾਬ ਦੇ ਵਿੱਚ ਮੌਸਮ ਕਾਫੀ ਜ਼ਿਆਦਾ ਖਰਾਬ ਹੋਇਆ ਸੀ, ਜਿੱਥੇ ਮੀਂਹ ਨੇ ਕਿਸਾਨਾਂ ਦੀਆਂ ਚਿੰਤਾਵਾਂ ਦੇ ਵਿੱਚ ਵਾਧਾ ਕੀਤਾ, ਉੱਥੇ ਹੀ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਵੀ ਕਈ ਮਾਮਲੇ ਸਾਹਮਣੇ ਆਏ ਨੇ। ਉੱਥੇ ਹੀ ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਕਿਸਾਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੀ ਕੀ ਹੋਇਆ ਸੀ ਇੱਥੇ ਕੀ?
ਕੱਲ੍ਹ ਜੀ ਅਚਾਨਕ ਖੜਕਾ ਹੋਇਆ ਬਹੁਤ ਜ਼ਿਆਦਾ ਤੇ ਸੂਚਨਾ ਮਿਲੀ ਵੀ ਇੱਥੇ ਬਾਵਲ ਲਾਗੇ ਪਿੰਡ ਰਾਜਪੁਰੇ ਦੇ ਕੋਲ ਬਿਜਲੀ ਗਿਰੀ ਹੈ।
ਜੀ ਜੀ
ਤਾਂ ਕਰਕੇ ਇੱਥੇ ਪਹੁੰਚੇ, ਵੇਖਿਆ ਜਦੋਂ ਆਹ ਦਰਖਤ ਤੁਹਾਡੇ ਸਾਹਮਣੇ ਹੀ ਹੈ।
ਕੀ ਨਾਂ ਤੁਹਾਡਾ?
ਬਲਵਿੰਦਰ ਸਿੰਘ ਹੈ ਜੀ, ਪਿੰਡ ਬਹਾਵਾਲਾ ਜੀ।
ਕੀ ਗੱਲ ਹੋਈ ਸੀ ਇੱਥੇ ਖੇਤ 'ਚ ਜੀ?
ਸਰ, ਅਸੀਂ ਨਾ ਤੂੜੀ ਬਣਵਾ ਰਹੇ ਸੀ ਕੱਲ ਸ਼ਾਮ ਨੂੰ।
ਜੀ।
5:30 ਦਾ ਟਾਈਮ ਸੀਗਾ ਜੀ।
ਜੀ।
ਅਚਾਨਕ ਮੌਸਮ ਖਰਾਬ ਹੋ ਗਿਆ ਜੀ।
ਜੀ।
ਤੇ ਦੇਖਿਆ ਤਾਂ ਬਹੁਤ ਜ਼ਿਆਦਾ ਇੱਕਦਮ ਖੜਕਾ ਹੋਇਆ ਜੀ।
ਜੀ ਜੀ।
ਤੇ ਦੇਖਿਆ ਤਾਂ ਗਵਾਂਢੀ ਦਾ ਨਾ ਬਕੈਨ ਸੀ, ਦਰਖਤ ਸੀ ਉਹਦੇ ਉੱਪਰ ਬਿਜਲੀ ਡਿੱਗੀ ਜੀ।
ਜੀ। ਜੀ ਜੀ।
ਖੜਕਾ ਬਹੁਤ ਜ਼ਿਆਦਾ ਹੋਇਆ ਜੀ।
ਜੀ ਜੀ।
ਤੇ ਐਂ ਧੂੰਆਂ ਹੋ ਗਿਆ ਜੀ।
ਅੱਛਾ ਜੀ।
ਤੇ ਉਹ ਦਰਖਤ ਪਾੜਤਾ ਸਾਰਾ ਜੀ।
ਕੋਈ ਬੰਦਾ ਨੇੜੇ ਤਾਂ ਨਹੀਂ ਸੀ?
ਨਹੀਂ, ਬੰਦਾ ਥੋੜੀ ਦੂਰ ਸੀਗਾ, ਅੱਧਾ ਕਿੱਲਾ ਸਾਈਡ ਤੇ ਸੀਗਾ।
ਜੀ ਜੀ।
ਕੋਈ ਪ੍ਰਮਾਤਮਾ ਮੰਨਿਓ ਵੀ ਬਚਤ ਰਹਿ ਗਈ, ਜਾਨੀ ਮਾਲੀ ਨੁਕਸਾਨ ਤੋਂ ਬਚ। ਖੜੀ ਕਣਕ ਖੋਲੀ ਖੜੀ ਤੁਸੀਂ ਦੇਖ ਕੇ ਹੀ ਆਏ ਹੋਵੋਗੇ।
ਜੀ ਜੀ ਜੀ।
ਤੇ ਕਣਕ ਖੜੀ ਸੀ, ਬਚਤ ਰਹਿ ਗਈ ਜੀ, ਪ੍ਰਮਾਤਮਾ ਮੰਨਿਓ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਕੋਈ ਵੀ।
ਕਿਸ ਚੀਜ਼ ਦਾ ਵ੍ਰਿਕਸ਼ ਸੀਗਾ?
ਬਕੈਨ ਸੀ ਜੀ।
ਨਾਂ ਤੁਹਾਡਾ?
ਕੁਲਵੰਤ ਸਿੰਘ।
ਕੀ ਕੀ ਹੋਇਆ ਸੀ ਇੱਥੇ ਕੀ?
ਕੱਲ੍ਹ ਜੀ ਅਚਾਨਕ ਖੜਕਾ ਹੋਇਆ ਬਹੁਤ ਜ਼ਿਆਦਾ ਤੇ ਸੂਚਨਾ ਮਿਲੀ ਵੀ ਇੱਥੇ ਬਾਵਲ ਲਾਗੇ ਪਿੰਡ ਰਾਜਪੁਰੇ ਦੇ ਕੋਲ ਬਿਜਲੀ ਗਿਰੀ ਹੈ।
ਜੀ। ਜੀ ਜੀ।
ਤਾਂ ਕਰਕੇ ਇੱਥੇ ਪਹੁੰਚੇ, ਵੇਖਿਆ ਜਦੋਂ ਆਹ ਦਰਖਤ ਤੁਹਾਡੇ ਸਾਹਮਣੇ ਹੀ ਹੈ।
ਕੀ ਨਾਂ ਤੁਹਾਡਾ?
ਬਲਵਿੰਦਰ ਸਿੰਘ ਹੈ ਜੀ, ਪਿੰਡ ਬਹਾਵਲ ਜੀ।
ਕੀ ਗੱਲ ਹੋਈ ਸੀ ਇੱਥੇ ਖੇਤ 'ਚ ਜੀ?
ਸਰ, ਅਸੀਂ ਨਾ ਤੂੜੀ ਬਣਵਾ ਰਹੇ ਸੀ ਕੱਲ੍ਹ ਸ਼ਾਮ ਨੂੰ, 5:30 ਦਾ ਟਾਈਮ ਸੀਗਾ ਜੀ।
ਜੀ। ਜੀ।
ਅਚਾਨਕ ਮੌਸਮ ਖਰਾਬ ਹੋ ਗਿਆ ਜੀ ਅਤੇ ਦੇਖਿਆ ਤਾਂ ਬਹੁਤ ਜ਼ਿਆਦਾ ਇੱਕਦਮ ਖੜਕਾ ਹੋਇਆ ਜੀ।
ਜੀ। ਜੀ ਜੀ।
ਅਤੇ ਦੇਖਿਆ ਤਾਂ ਗੁਆਂਢੀ ਦਾ ਨਾ ਬਕੈਨ ਸੀ, ਦਰਖਤ ਸੀ, ਉਹਦੇ ਉੱਪਰ ਬਿਜਲੀ ਡਿੱਗੀ ਜੀ।
ਜੀ। ਜੀ ਜੀ।
ਖੜਕਾ ਬਹੁਤ ਜ਼ਿਆਦਾ ਹੋਇਆ ਜੀ ਅਤੇ ਐਂ ਧੂੰਆਂ ਹੋ ਗਿਆ ਜੀ ਅਤੇ ਉਹ ਦਰਖਤ ਪਾੜਤਾ ਸਾਰਾ ਜੀ।
ਜੀ ਜੀ। ਅੱਛਾ ਜੀ। ਕੋਈ ਬੰਦਾ ਨੇੜੇ ਤਾਂ ਨਹੀਂ ਸੀ?
ਨਹੀਂ, ਬੰਦਾ ਥੋੜ੍ਹੀ ਦੂਰ ਸੀਗਾ, ਅੱਧਾ ਕਿੱਲਾ ਸਾਈਡ 'ਤੇ ਸੀਗਾ।
ਜੀ ਜੀ।
ਕੋਈ ਪਰਮਾਤਮਾ ਮੰਨਿਓ ਵੀ ਬਚਤ ਰਹਿ ਗਈ, ਜਾਨੀ ਮਾਲੀ ਨੁਕਸਾਨ ਤੋਂ ਬਚ। ਖੜੀ ਕਣਕ ਖੋਲੀ ਖੜੀ ਤੁਸੀਂ ਦੇਖ ਕੇ ਹੀ ਆਏ ਹੋਵੋਗੇ ਅਤੇ ਕਣਕ ਖੜੀ ਸੀ, ਬਚਤ ਰਹਿ ਗਈ ਜੀ।
ਜੀ ਜੀ ਜੀ।
ਪਰਮਾਤਮਾ ਮੰਨਿਓ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਕੋਈ ਵੀ।
ਕਿਸ ਚੀਜ਼ ਦਾ ਵ੍ਰਿਕਸ਼ ਸੀਗਾ?
ਬਕੈਨ ਸੀ ਜੀ।